ਸਰ ਜੀ ਸਾਡੇ ਰਿੰਕੂ ਜੀ ਬੈਠੇ ਹੈ ਔਰ ਕਾਂਗਰਸ ਪਾਰਟੀ ਦੇ ਲੱਕੀ ਜੀ ਹਰੀ ਸਾਰੇ ਲੋਗ ਡਾਬਰ ਸਾਹਿਬ ਸਿਵਲ ਹਸਪੀਟਲ ਦੇ ਵਿੱਚ ਜਿਸ ਪ੍ਰਕਾਰ ਦੇ ਹਾਲਾਤ ਹੈ ਔਰ ਉਹ ਵੀ ਮਹਾਨਗਰ ਲੁਧਿਆਣਾ ਦੇ ਇੰਜ ਲੱਗਦਾ ਹੈ ਕਿ ਹੈਲਥ ਸਿਸਟਮ ਨਾਂ ਦੀ ਕੋਈ ਪੰਜਾਬ ਦੇ ਅੰਦਰ ਚੀਜ਼ ਨਹੀਂ ਹੈ ਮੈਂ ਗਿੱਦੜਬੇ ਦੇ ਆਗੇ ਹਾਲਾਤਾਂ ਮਹਿਸੂਸ ਕਰ ਸਕਦੇ ਹਾਂ ਹਾਲਾਂਕਿ ਗਿੱਦੜਬਾ ਪੰਜਾਬ ਦਾ ਪਹਿਲੇ ਨੰਬਰ ਦਾ ਸੀ ਹਸਪਤਾਲ ਬਣਾਇਆ ਸੀ ਅੱਜ ਉੱਥੇ ਕੋਈ ਡਾਕਟਰਸ ਨਹੀਂ ਹੈ ਅਤੇ ਨਾ ਕੇਵਲ ਗਿੱਦੜਬਾ ਸਾਰੇ ਪੰਜਾਬ ਦੇ ਹਸਪਤਲ ਜੇ ਹਾਲਾਤ ਹੈ ਜੇ ਤੁਸੀਂ ਸੰਗਰੂਰ ਦੀ ਗੱਲ ਕਰ ਲਵੋ ਜਿੱਥੋਂ ਦੇ ਮੁੱਖ ਮੰਤਰੀ ਸਾਹਿਬ ਹੈ ਕੋਥੇ ਵੀ 11 ਵਿੱਚੋਂ 8-8 ਪੋਸਟਾਂ ਜਿਹੜੀਆਂ ਉਹ ویکੈਂਡ ਪਈਆਂ ਨੇ ਔਰ ਲੋਗ ਆਉਂਦੇ ਨੇ ਵਿਚਾਰੇ ਚਲੇ ਜਾਂਦੇ ਨੇ ਪ੍ਰਾਈਵੇਟ ਸੈਕਟਰ ਪ੍ਰਾਈਵੇਟ ਹਸਪਟਲਸ ਵਿਚਾਰੇ ਲੋਗ ਇਲਾਜ ਨਹੀਂ ਕਰਾ ਸਕਦੇ ਔਰ ਜਾਨਾ ਮੇਰੇ ਪੰਜਾਬ ਦੇ ਲੋਕਾਂ ਦਾ ਸ਼ੋਸ਼ਣ ਕੀਤਾ ਜਾਂਦਾ ਹੈ ਹਾਲਾਤ ਇੰਨੇ ਮਾੜੇ ਨੇ ਬਦ ਤੋਂ ਬੱਤਰ ਨੇ ਸੋ ਪੰਜਾਬ ਸਰਕਾਰ ਦੇ ਕੰੰਤੀ ਇਸ ਕੱਲ ਦੀ ਕਿਸੇ ਪ੍ਰਕਾਰ ਦੀ ਕੋਈ ਜੂ ਨਹੀਂ ਸਰકરી ਅੱਜ 2.5 ਸਾਲ ਹੋ ਗਏ ਬਹੁਤ ਵਾਰ ਅਸੀਂ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਇਹ ਮੁੱਦਾ ਚੱਕਿਆ ਕਿ ਹਸਪਟਲਸ ਦੇ ਵਿੱਚ ਡਾਕਟਰ ਨਹੀਂ ਹੈ ਮਸ਼ੀਨਸ ਨਹੀਂ ਹੈ ਕੋਈ ਹੋਰ ਬੰਦਾ ਇੰਤਜ਼ਾਮਤ ਨਹੀਂ ਹੈ ਉਹ ਕਹਿੰਦੇ ਨਹੀਂ ਸਾਨੂੰ 6 ਮਹੀਨੇ ਦਾ ਟਾਈਮ ਦੇ ਦਿਓ ਮੈਨੂੰ ਯਾਦ ਆ ਡਾਕਟਰ ਬਲਬੀਤ ਸਿੰਘ ਨੇ ਕਿਹਾ ਸੀ ਕਿ 1 ਸਾਲ ਦਾ ਸਮਾਂ ਦਿਓ ਤੁਸੀਂ ਪੰਜਾਬ ਦੇ ਹਸਪਤਾਲਾਂ ਨੂੰ ਫੇਰ ਗੱਲ ਕਰਿਓ ਤੇ ਅੱਜ ਉਸ ਦਿਨ ਨੂੰ 1.5 ਸਾਲ ਹੋ ਗਏ ਤੇ ਮੈਨੂੰ ਸ਼ਰਮ ਆਉਂਦੀ ਹੈ ਕਿ ਅੱਜ ਸਿਵਲ ਹਸਪੀਟਲ ਦੇ ਇਹ ਹਾਲਾਤ ਨੇ ਉਹ ਵੀ ਮਹਾਨਗਰ ਦੇ ਜਿੱਥੋਂ 5-5 ਵਧਾਏ ਕਾਮ ਆਦਮੀ ਪਾਰਟੀ ਦੇ ਜਿੱਤੇ ਨੇ ਔਰ ਹੁਣ ਤੱਕ ਮਗਰਲੇ ਅੱਜ ਚੌਥਾ ਦਿਨ ਹੋ ਗਿਆ ਪੰਜਵਾਂ ਸਾਡੇ ਲੋਕ ਧਰਨੇ ਤੇ ਬੈਠੇ ਨੇ ਲੇਕਿਨ ਕਿਸੇ ਮਲੇ ਨੇ ਕੋਈ ਇੰਨੀ ਉਹ ਨ ਇਨਸਾਨੀਅਤ ਨਹੀਂ ਦਿਖਾਈ ਕਿ ਅਸੀਂ ਆ ਕੇ ਇੱਥੇ ਉਹਦੀ ਪੁੱਛ ਪ੍ਰਤੀਤ ਕਰ ਲਈਏ ਪੰਜ ਦਿਨ ਭੁੱਖ ਹੜਤਾਲ ਤੇ ਬਹਿਣਾ ਲੋਕਾਂ ਦੇ ਆਸੇ ਮੈਂ ਸਮਝਦਾ ਕਿ ਮੈਂ ਲੱਕੀ ਹਰਾਨੂ ਕਪੂਰ ਸਾਹਿਬ ਹਰਾਨੂ ਤੇ ਉਹਨਾਂ ਦੀ ਟੀਮ ਨੂੰ ਤੇ ਡਾਬਰ ਸਾਹਿਬ ਹਰਾਨੂ ਉਹਨਾਂ ਦੀ ਸਮੁੱਚੀ ਕਾਂਗਰਸ ਪਾਰਟੀ ਨੂੰ ਸਾਡੇ ਅਹੁਦੇਦਾਰ ਸਹਿਬਾਨਾਂ ਨੂੰ ਇਸ ਗੱਲ ਦੀ ਵਧਾਈ ਦਿਨਾ ਕਿ ਉਹਨਾਂ ਨੇ ਉਪਰਾਲਾ ਕੀਤਾ ਲੜਾਈ ਲੜਨ ਦਾ ਔਰ ਅੱਜ ਕਮ ਸੇ ਕਮ ਹੋ ਸਕਦਾ ਹੈ ਕਿ ਗੁੰਗੀ ਬੈਰੀ ਸਰਕਾਰ ਦੇ ਕਦ ਨਾ ਤੱਕ ਕੋਈ ਨਾ ਕੋਈ ਖਬਰ ਜ਼ਰੂਰ ਪਹੁੰਚੇ ਹੋ ਸਕਦਾ ਹੈ ਕਿ ਕੁੰਭ ਕਰਨ ਦੀ ਸੁੱਤੀ ਇਹ ਜਿਹੜੇ ਸਰਕਾਰ ਵਾਲੇ ਨਮਾਇंदे ਔਰ ਹੈਲਥ ਮਿਨਿਸਟਰ ਹੈ ਉਹ ਜਾਗਣ ਤੇ ਕੋਈ ਨਾ ਕੋਈ ਕਾਰਵਾਈ ਇੱਕ ਜੀ ਆਮ ਆਦਮੀ ਪਾਰਟੀ ਨੇ ਹਰਿਆਣਾ ਚ ਇਲੈਕਸ਼ਨ ਕੱਲਿਆਂ ਲੜਨ ਦਾ ਐਲਾਨ ਕਰ ਦਿੱਤਾ ਉਹ ਸ਼ੂਗਰ ਹੈ ਇਹਨਾਂ ਨੇ ਕੱਲਿਆਂ ਨੇ ਕੀਤਾ ਸੀ ਦਾ ਪੰਜਾਬ ਵਾਲਿਆਂ ਨੇ ਪਹਿਲਾਂ ਹੀ ਕਿਹਾ ਸੀ ਵੀ ਇਹਨਾਂ ਨਾਲ ਕੋਈ ਸਮਝੌਤਾ ਨਹੀਂ ਇਹ ਲੜਨ ਕੱਲਈ ਜੀ ਨਾਲੇ ਬੰਦੇ ਨੂੰ ਪਤਾ ਲੱਗ ਜਾਂਦਾ ਇਕੱਲਾ ਇਕੱਲਾ ਲੜ ਕੇ ਹਰ ਬੰਦੇ ਨੂੰ ਪਤਾ ਲੱਗ ਜਾਂਦਾ ਕਿਸਮੇ ਕਿੰਨਾ ਹੈ ਦਮ ਸੋ ਮੈਨੂੰ ਲੱਗਦਾ ਕਿ ਅਸੀਂ ਤਾਂ ਪੰਜਾਬ ਵਾਲਿਆਂ ਨੇ ਪਹਿਲਾਂ ਹੀ ਇਹ ਕਿਹਾ ਸੀ ਵੀ ਅਸੀਂ ਸਾਨੂੰ ਇਹਨਾਂ ਤੋਂ ਬਚਾਇਓ ਤੇ ਕਾਸ਼ੂ ਜੀ ਨੇ ਜਲੰਧਰ ਇਲੈਕਸ਼ਨ ਨੂੰ ਲੈ ਕੇ ਸਵਾਲ ਚੁੱਕੇ ਨੇ ਉਹਨਾਂ ਨੇ ਕਿਹਾ ਕਿਤੇ ਨਾ ਕਿਤੇ ਸਾਡੇ ਲੀਡਰਾਂ ਚ ਕਮੀ ਰਹਿ ਗਈ ਮੈਨੂੰ ਨਹੀਂ ਪਤਾ ਆਸ਼ੂ ਜੀ ਕੀ ਕਹਿੰਦੇ ਨੇ ਮੈਂ ਲੇਕਿਨ ਹਰ ਚੀਜ਼ ਦੀ ਜ਼ਿੰਮੇਵਾਰੀ ਰਾਜਾ ਵੜੇਗੀ ਲੈਂਦਾ ਹ ਪਰਸੈਂਟੇਜ ਲੁਧਿਆਣਾ ਦੀ ਵੀ ਜ਼ਿੰਮੇਵਾਰੀ ਲੁਧਿਆਣਾ ਲੈਣਾ ਜਲੰਧਰ ਲੁਧਿਆਣਾ ਵੈਸਟ ਦੀ ਵੀ ਜ਼ਿੰਮੇਵਾਰੀ ਮੈਂ ਹੀ ਲੈਣਾ ਔਰ ਦੂਜੀਆਂ ਜਿਹੜੀ ਜਲੰਧਰ ਦੇ ਵੈਸਟ ਦੀ ਵੀ ਜ਼ਿੰਮੇਦਾਰੀ ਮੈਂ ਹੀ ਲੈਣਾਂ। ਸਵਾਲ ਚੁੱਕਨੇ ਹਰ ਵਿਅਕਤੀ ਨੂੰ ਮੈਨੂੰ ਨਹੀਂ ਪਤਾ ਉਹਨਾਂ ਨੇ ਕੋਈ ਚੁੱਕਿਆ ਕਿ ਨਹੀਂ ਚੁੱਕਿਆ। ਮੈਨੂੰ ਕੋਈ ਇਤਰਾਜ਼ ਨਹੀਂਗਾ। ਲੇਕਿਨ ਮੇਰਾ ਖਾਲੀ ਇੰਨਾ ਹੀ ਕਹਿਣਾ ਹੈ ਕਿ ਕਿਸੇ ਵੱਲ ਉਂਗਲੀ ਕਰਨੀ ਬੜੀ ਸੌਖੀ ਹੈ। ਲੇਕਿਨ ਉਂਗਲੀ ਕਿਸੇ ਵੱਲ ਜਾਂ ਉਹ ਕਰਨ ਤੋਂ ਪਹਿਲਾਂ ਸਾਨੂੰ ਸਾਰਿਆਂ ਨੂੰ ਆਪਣੇ ਬਾਰੇ ਆਪਣੇ ਮੰਜੇ ਥੱਲੇ ਸੋਟਾ ਮਾਰਨਾ ਚਾਹੀਦਾ ਹੈ। ਦੂਜੀ ਗੱਲ ਮੈਂ ਕਾਂਗਰਸ ਪਾਰਟੀ ਦਾ ਪ੍ਰਧਾਨ ਹੋਣ ਦੇ ਨਾਤੇ ਹਾਲਾਂਕਿ ਪਹਿਲਾਂ ਕੋਈ ਮਾਲਵੇ ਦੀ ਗੱਲ ਕਰਦਾ ਸੀ ਕੋਈ ਪਰਸੈਂਟੇਜ ਦੀ ਗੱਲ ਕਰਦੇ ਸੀ ਮੈਂ ਪ੍ਰਧਾਨ ਹੋਣ ਦੇ ਨਾਤੇ ਜਲੰਧਰ ਦੀ ਜਿਹੜੀ ਜ਼ਿੰਮੇਵਾਰੀ ਹੈ ਉਹ ਮੈਂ ਲੈਣਾ ਕਿਉਂਕਿ ਹਰ ਜਿਹੜਾ ਇਲੈਕਸ਼ਨ ਹੈ ਉਹ ਵੱਖੋ ਵੱਖਰਾ ਹੁੰਦਾ ਹੈ। ਉਹਦਾ ਸਿਸਟਮ ਵੱਖਰੋ ਵੱਖਰਾ ਹੁੰਦਾ ਹੈ। ਉੱਥੇ ਵੋਟ ਪਾਉਣ ਦਾ ਪੈਟਰਨ ਵੱਖਰਾ ਵੱਖਰਾ ਕੋਈ ਐਸਾ ਸੈੱਟ ਫੀਨੋਮੀਨਾ ਨਹੀਂ ਹੈ ਕਿਸੇ ਵਿਅਕਤੀ ਕੋਲੇ ਨਾ ਮੇਰੇ ਕੋਲੇ ਨਾ ਸ਼ੂਜੀ ਕੋਲੇ ਨਾ ਕਿਸੇ ਹੋਰ ਵਿਅਕਤੀ ਕੋਲੇ ਕਿ ਜਿਹਦੇ ਨਾਲ ਕੋਈ ਕੋਈ ਚੀਜ਼ ਘੋਲ ਕੇ ਕਿਸੇ ਦੇ ਅੰਦਰ ਪਾ ਦਿਆਂਗੇ ਜਾਂ ਕੋਈ ਸੈਟ ਪੈਟਰਨ ਅਸੀਂ ਫਾਰਮੂਲਾ ਬਣਾ ਲਵਾਂਗੇ ਤੁਹਾਡੇ ਸਾਹਮਣੇ 344000 ਵੋਟ ਪਈ ਸੀ ਸਾਨੂੰ ਉੱਥੇ ਪਰ ਸਾਨੂੰ 15000 ਵੋਟ ਪਈ ਸੇਮ ਭਾਜਪੀ ਨੂੰ ਹੋਇਆ ਹੁਣ ਜੇ ਸਾਡੇ ਚ ਨਹੀਂ ਸੀ ਤਾਂ ਭਾਜਪੀ ਚ ਤਾਂ ਫਿਰ ਇਹਦਾ ਮਤਲਬ ਭਾਜਪੀ ਚ ਵੀ ਕੁਝ ਠੀਕ ਨਹੀਂ ਸੀ ਉਹਨਾਂ ਨੂੰ ਵੀ ਇੰਨੀ ਵੋਟ ਹੀ ਪਈ ਅਸੀਂ ਬਰਾਬਰ ਤੇ ਰਹਿ ਗਏ ਲੇਕਿਨ ਜੀ ਨੂੰ 15000 ਪਈ ਸੀ ਉਹ 35000 ਤੇ ਪਹੁੰਚ ਗਏ ਸੋ ਇਹ ਇਹ ਐਮੀ ਪ੍ਰੈਡਿਕਸ਼ਨ ਕਰਨੀਆਂ ਆਪਣੇ ਵਿਚਾਰ ਲੋਕਾਂ ਦੇ ਅੱਗੇ ਪੇਸ਼ ਕਰਨੇ ਇਸ ਕੱਲ ਨਾਲ ਉਲਟਾ 파ਰਟੀ ਨੂੰ ਢਾ ਲੱਗਦੀ ਹੈ ਸੋ ਆਪਣੇ ਆਪ ਹੀ ਕੁਝ ਲੋਕ ਕਹਿਣਗੇ ਹੁਣ ਅਗਲਾ ਸਾਡਾ ਕੰਪੀਟੀਸ਼ਨ ਹੋਰੇ ਨਾ ਹੋਏਗਾ ਇਹ ਇਦਾਂ ਕਰਦੇ ਕੁਝ ਲੋਕ ਹਰ ਵਿਅਕਤੀ ਕਿ ਮੇਰੇ ਤੋਂ ਬਿਨਾ ਕਿਸੇ ਨੂੰ ਕੁਝ ਨਹੀਂ ਪਤਾ ਸੋ ਇਹ ਜਲੰਧਰ ਦੀ ਸਾਰੀ ਜ਼ਿੰਮੇਵਾਰੀ ਹੈ ਮੈਂ ਮੈਂ ਬਤੌਰ ਪ੍ਰਧਾਨ ਹੁੰਦਿਆਂ ਜੇ ਹਾਲਾਂਕਿ ਖਾਰਨ ਵਾਲੀਆਂ ਸਾਰੀਆਂ ਜ਼ਿੰਮੇਵਾਰੀਆਂ ਮੈਨੂੰ ਦੇ ਦਿੱਤੀਆਂ ਜਾਂਦੀਆਂ ਪਰ ਮੈਂ ਲੈਣ ਦੀ ਤਿਆਰ ਹਾਂ ਜਿੱਤਣ ਵਾਲੀਆਂ ਜ਼ਿੰਮੇਵਾਰੀਆਂ ਵੀ ਕਦੇ ਕੋਈ ਥੋੜੀ-ਮੋਟੀ ਬੰਦਾ ਪਿੱਠ ਥਪਤਫਾ ਦੇ ਤਾਂ ਚੰਗਾ ਰਹਿੰਦਾ ਹੈ ਪਰ ਅਸੀਂ ਆਉਣ ਵਾਲੇ ਸਮੇਂ 'ਚ ਜਿਹੜੀਆਂ ਸਾਡੀਆਂ ਕਮੀਆਂ ਰਹੀਆਂ ਉਹਨੂੰ ਅਸੀਂ ਕੋਸ਼ਿਸ਼ ਕਰਕੇ ਠੀਕ ਕਰਕੇ ਉਹ ਠੀਕ ਰੇਲ ਹਾਦਸੇ ਲਗਾਤਾਰ ਹੋ ਰਹੇ ਨੇ ਜੀ ਉਹਨੂੰ ਲੈ ਕੇ ਕੋਈ ਪਾਰਲੀਮੈਂਟ ਦੇ ਵਿੱਚ ਹਾਂ ਰੇਲ ਹਾਦਸੇ ਹੁੰਦਾ ਰੇਲ ਮੰਤਰੀ ਪੰਜਾਬ ਦਾ ਹੈ ਮੈਂ ਸਮਝਦਾ ਕਿ ਨੌਜਵਾਨ ਮੁੰਡਾ ਹੈ ਉਹਨੂੰ ਹਰ ਥਾਂ ਤੇ ਜਾਣਾ ਚਾਹੀਦਾ ਹੈ ਦੇਖਣਾ ਚਾਹੀਦਾ ਵੀ ਕਿਹੜੀਆਂ ਕਮੀਆਂ ਹੈ ਅੱਜ ਵੀ ਉਹੀ ਕੰਮ ਜਿਹੜਾ 40 ਸਾਲ ਪਹਿਲਾਂ ਹੁੰਦਾ ਸੀ ਰੇਲ ਹਾਦਸਾ ਹੋ ਗਿਆ ਸਵਾਰੀ ਲੋਕ ਮਰ ਗਏ ਨੇ ਕੱਲ ਅਸੀਂ ਟਵੀਟ ਕੀਤਾ ਕਿਸ ਪ੍ਰਕਾਰ ਹੋ ਅੰਗਲੀ ਹੈ ਮੈਂ ਸਮਝਦਾ ਹਾਂ ਸੋ ਇਹ ਵੀ ਗੱਲ ਕਰਾਂਗੇ ਸਾਡਾ ਜਿਹੜਾ ਸਾਡਾ ਲੁਧਿਆਣਾ ਦਾ ਰੇਲਵੇ ਸਟੇਸ਼ਨ ਹੈ ਦੀ ਅਪਗ੍ਰੇਡੇਸ਼ਨ ਹੋ ਰਹੀ ਹੈ ਬਹੁਤ ਚਿਰ ਤੋਂ ਪੈਂਡਿੰਗ ਪਿਆ ਚੱਲੀ ਜਾ ਰਿਹਾ ਹੈ ਤੋ ਇਹ ਵੀ ਜਲਦੀ ਕੰਪਲੀਟ ਕਰਵਾਉਂਦੀ ਇਹ ਵੀ ਮੰਗ ਕਰਾਂਗੇ। ਨੈਸ਼ਨਲ ਹਾਈਵੇ ਨੂੰ ਲੈ ਕੇ ਜਿਹੜੀ ਮੁੱਖ ਮੰਤਰੀ ਨੇ ਮੁਲਾਕਾਤ ਕੀਤੀ ਹੋਗਾ ਨੇ ਜਿਨ੍ਹਾਂ ਦੀਆਂ ਜ਼ਮੀਨਾਂ ਨੇ ਕਿਸਾਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ ਤਾਂ ਲਗਾਤਾਰ ਤੁਸੀਂ ਵੀ ਡਿਮਾਂਡ ਬਿਲਕੁਲ ਮੈਂ ਇਹ ਕਹੂੰਗਾ ਕਿ ਇਹਨਾਂ ਨਾਲ ਸਾਡੀ ਜਿਹੜੀ ਤਰੱਕੀ ਰੁਕਦੀ ਹੈ ਜਿਹੜੀਆਂ ਇਹ ਨੈਸ਼ਨਲ ਹਾਈਵੇਜ਼ ਹੈ ਕਿਸਾਨ ਭਰਾਵਾਂ ਤੇ ਜਥੇਬੰਦੀਆਂ ਨੂੰ ਵੀ ਬੇਨਤੀ ਹੈ ਕਿ ਇਹਦੇ 'ਚ ਤੁਸੀਂ ਆਪਦਾ ਯੋਗਦਾਨ ਪਾ ਕੇ ਪਰ ਹਾਂ ਉਹਨਾਂ ਨੂੰ ਬੰਦ ਦਾ ਜਿਹੜਾ ਉਹਨਾਂ ਦਾ ਮੁੱਲ ਹੈ ਜੋ ਮਾਰਕੀਟ ਰੇਟ ਹੈ ਉਧਰ ਦੇਖ ਕੇ ਤੇ ਇਹ ਜਮੀਨ ਜਿਹੜੀ ਐ ਅਕਵਾਇਰ ਕਰਕੇ ਇਹ ਹਾਈਵੇ ਸ ਤੇਤੀ ਤੋਂ ਤੇਤੀ ਬਣਨੇ ਚਾਹੀਦੇ ਮੈਂ ਨੀਤਿੰ ਨੀਤਿੰ ਮੈਂ ਨੀਤਿੰ ਗੜਕਰੀ ਨੂੰ ਵੀ ਜਲਦੀ ਉਹਨਾਂ ਨਾਲ ਗੱਲ ਵੀ ਕੀਤੀ ਸੀ ਉਹਨਾਂ ਨੂੰ ਜਲਦੀ ਇਸ ਮੁੱਦੇ ਤੇ ਮਿਲ ਵੀ ਰਿਹਾ ਉਹਨਾਂ ਨਾਲ ਗੱਲਬਾਤ ਵੀ ਹੋ ਰਹੀ ਹੈ ਨਿਰੰਤਰ ਮੇਰੀ PWD ਸੈਕਟਰੀ ਨਾਲ ਗੱਲ ਹੋਈ ਸੀ ਹਜੇ ਕਿਸੇ ਪ੍ਰਕਾਰ ਦਾ ਜਿਹੜਾ ਨੈਸ਼ਨਲ ਹਾਈਵੇ ਦਾ ਪ੍ਰੋਜੈਕਟ ਹੈ ਕੋਈ ਕੈਨਸਲ ਨਹੀਂ ਹੋਇਆ ਮੈਂ ਤੁਹਾਨੂੰ ਇਹ ਜਾਣਕਾਰੀ ਦੇ ਦਿੱਤੀ ਜਿਹੜੇ ਕਿਸਾਨ ਫਿਰ ਜਿਹੜੇ ਦਿੱਲੀ ਦੇ ਕੂਚ ਕਰਨ ਲਈ ਤਿਆਰੀ ਕਰ ਰਹੇ ਨੇ ਹਾਂ ਬਿਲਕੁਲ ਕਿਸਾਨਾਂ ਨੂੰ ਦਿੱਲੀ ਜਾਣ ਦੇ ਦੇਣਾ ਚਾਹੀਦਾ ਹੈ ਬਾਰਡਰ ਖੋਲ ਦੇਣਾ ਚਾਹੀਦਾ ਇੱਥੋਂ ਸਾਰਾ ਲੁਧਿਆਣੇ ਦੇ ਵਪਾਰੀ ਵੀ ਇਸ ਕਾਰਨ ਨਾਲ ਪਰੇਸ਼ਾਨ ਨੇ ਜਿਹੜਾ ਬਾਰਡਰ ਰੁਕਿਆ ਹੋਇਆ ਹੈ ਔਰ ਮੈਂ ਉਹੀ ਤਾਂ ਕਹਿੰਦਾ ਜਾਨ ਬੁਝ ਕੇ ਜਾਨ ਬੁਝ ਕੇ ਇਹ ਸਰਕਾਰ ਕਰ ਰਹੀ ਹੈ ਤਾਂ ਜੋ ਸਾਡਾ ਪਾੜਾ ਵਧੇ ਇਹਨਾਂ ਨਾਲ ਇਹਨਾਂ ਨੂੰ ਦਿੱਲੀ ਜਾਣ ਦੇਣਾ ਚਾਹੀਦਾ ਕਿਸਾਨ ਭਰਾਵਾਂ ਨੂੰ ਉੱਥੇ ਰਾਮਲੀਲਾ ਮੈਦਾਨ ਜਾਣਾ ਚਾਹੁੰਦੇ ਆ ਉੱਥੇ ਜੰਤਰ ਮੰਤਰ ਬੈਠਣਾ ਚਾਹੁੰਦੇ ਆ ਕੀ ਹਰਜ ਹੈ ਜੇ ਇੱਥੇ ਬੈਠੇ ਤਾਂ ਉੱਥੇ ਕਿਉਂ ਨਹੀਂ ਬੈਠ ਸਕਦੇ ਇਹ ਤਾਂ ਜਾਣ ਬੁੱਝ ਕੇ ਕਰ ਰਹੀ ਹੈ ਬੀਜੇ